ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਬਹੁਤ ਸੋਹਣੀਆਂ, ਪਿਆਰੀਆਂ, ਟਰੈਂਡੀ ਤੇ ਐਕਸਕਲੂਸਿਵ ਲੈ ਕੇ ਆਈ ਹਾਂ। ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ। ਫਸਟ ਕਲੈਕਸ਼ਨ 1440 ਰੁਪਿਆਂ ਦੇ ਵਿੱਚ 5 ਮੀਟਰ ਦਾ ਪਿਓਰ ਐਸਕੇ ਮਿਲਸ ਦਾ all over fancy thread work ਦੇ ਨਾਲ ਤੁਹਾਨੂੰ ਸੂਟ ਮਿਲੇਗਾ। 2.5 ਮੀਟਰ ਦਾ ਦੁਪੱਟਾ ਮਿਲੇਗਾ। ਇਹ ਜਿਹੜਾ ਸਿੰਗਲ ਕਲਰ ਵਿੱਚ ਆਏਗਾ 680 ਦੇ ਵਿੱਚ, 5 ਮੀਟਰ ਦਾ ਮਸਲੀਨ ਦਾ ਕਢਾਈ ਵਾਲਾ ਦੁਪੱਟਾ, ਬੜਾ ਪਿਆਰਾ। ਬਾਟਮ ਤੇ ਕਢਾਈ ਹੈ, ਘੇਰੇ ਤੇ ਕਢਾਈ ਹੈ, ਥ੍ਰੈਡ ਵਰਕ ਵਾਲੀ ਕਢਾਈ ਹੈ। ਦੁਪੱਟਾ ਤੁਹਾਨੂੰ ਮਸਲੀਨ ਦਾ ਮਿਲੇਗਾ। ਇਹ ਵਾਲਾ ਜਿਹੜਾ 2350 ਰੁਪਿਆਂ ਦੇ ਵਿੱਚ ਚੰਦੇਰੀ ਦਾ ਵਿੱਚ ਨਾਲ ਚਿਕਨਕਾਰੀ ਵਰਕ ਦੇ ਨਾਲ ਆਏਗਾ। ਦੁਪੱਟਾ ਚੰਦੇਰੀ ਦਾ ਆਏਗਾ ਇਕਤ ਪ੍ਰਿੰਟ ਦੇ ਨਾਲ, ਬਾਟਮ ਜਿਹੜਾ ਕਾਟਨ ਦਾ ਆਏਗਾ। ਸਿੰਗਲ ਦਾ ਰੇਟ 2350 ਰੁਪਏ ਹੈ। ਕਲਰ ਇਹਦੇ ਵਿੱਚ ਫਿਲਹਾਲ ਇੱਕ ਹੀ ਆਇਆ ਹੈ। ਪਿਓਰ ਖਾਦੀ ਕਾਟਨ ਵਿੱਚ ਆਉਂਦਾ ਹੈ ਵਰਕ ਤੇ ਗਰਮੀਆਂ ਲਈ ਬਹੁਤ ਸਪੈਸ਼ਲ ਕਲੈਕਸ਼ਨ ਹੈ ਇਹ ਵਾਲੀ। ਸ਼ਰਟ ਪਿਓਰ ਕੋਟਾ ਦੀ ਵੀ ਨੈਕ ਦੇ ਨਾਲ ਆਈ ਹੈ। ਪਿਓਰ ਕੋਟਾ ਦਾ ਸਿਲਕ ਐਮਬਰਾਇਡਰ ਦੁਪੱਟਾ ਆਇਆ, ਬਾਟਮ ਕਾਟਨ ਆਇਆ। 2800 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਚਾਰ ਨੇ ਤੇ ਚਾਰੋਂ ਹੀ ਰੰਗ ਜਿਹੜੇ ਪੇਸਟਲ ਟੋਨ ਨੂੰ ਪ੍ਰੈਫਰ ਕਰਕੇ ਰੱਖੇ ਹੋਏ ਨੇ। ਗਲੇ ਤੇ ਜੋ ਵਰਕ ਹੈ, ਹੈਂਡ ਵਰਕ ਹੈ। ਦੁਪੱਟੇ ਤੇ ਪ੍ਰਿੰਟ ਆਏਗਾ, ਬਾਟਮ ਤੇ ਵੀ ਵਰਕ ਆਏਗਾ ਥੋੜਾ। ਰੰਗ ਇਹਦੇ ਵਿੱਚ ਚਾਰ ਨੇ, ਚਾਰੇ ਦੇ ਚਾਰੇ ਰੰਗ ਜਿਹੜੇ ਨੇ ਅਵੇਲੇਬਲ ਨੇ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਇਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਜੋ ਵੀ ਤੁਸੀਂ ਜਾਣਨਾ ਚਾਹੁੰਦੇ ਹੋ। 530 ਰੁਪਿਆਂ ਦੇ ਵਿੱਚ ਕਾਟਨ ਦੇ ਸੂਟ ਆਏ ਨੇ ਸਿਰਫ ਤੇ ਸਿਰਫ 530। ਇਹਨਾਂ ਵਿੱਚ ਕਾਫੀ ਕਲੈਕਸ਼ਨਾਂ ਅਪਡੇਟਡ ਹੁੰਦੀਆਂ ਨੇ ਤੇ ਇਹ ਹੁਣ ਕੁਛ ਰੰਗ ਆਏ ਸੀ ਤੇ ਮੈਂ ਇੱਥੇ ਐਡ ਕਰ ਦਿੱਤੇ ਨੇ। ਰੇਟ ਇਹਨਾਂ ਦਾ 530 ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ, ਕਾਟਨ ਦਾ ਦੁਪੱਟਾ ਹੈ। ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਬਾਟਮ, ਪ੍ਰਿੰਟਡ ਦੁਪੱਟਾ। ਇਹਨਾਂ ਵਿੱਚ ਬਾਟਮ ਮੋਸਟਲੀ ਸਭ ਦੇ ਨਾਲ ਜਿਹੜਾ ਪ੍ਰਿੰਟਡ ਆਏਗਾ। ਸੂਟ ਇਹ ਸਾਰੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਮੈਂ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਜਿਹੜੇ ਜਿਹੜੇ ਐਡ ਕੀਤੇ ਨੇ ਉਹ ਸਾਰੇ ਹੈਗੇ ਨੇ। ਇਹਨਾਂ ਸੂਟਾਂ ਦੇ ਬਾਰੇ ਵਿੱਚ ਕੁਛ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ 6239245750 ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਬਾਕੀ ਅਗਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਕਿ ਡੇਲੀ ਦੀਆਂ ਅਪਡੇਟ ਜਿਹੜੀਆਂ ਸੂਟਾਂ ਦੀਆਂ ਹੁੰਦੀਆਂ ਨੇ ਉਹ ਆ ਜਾਇਆ ਕਰਨਗੀਆਂ।
ਉਹਦੇ ਲਈ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਜਿਹੜਾ ਕਿ ਮੈਂ ਇੱਥੇ ਐਡ ਕੀਤਾ ਹੋਇਆ। ਸੂਟ ਹੈ ਵੀ ਜਿਹੜੇ ਵੀ ਇਸ ਵੇਲੇ ਤੁਹਾਨੂੰ 875 ਰੁਪਿਆਂ ਦੇ ਵਿੱਚ ਪਿਓਰ ਮਸਲੀਨ ਦਾ all over embroidery, sleeves, bottom, ਤੁਸੀਂ ਕੋਈ ਜਾਂ ਸਲੀਵਸ ਜਾਂ ਬਾਟਮ 'ਤੇ ਕਰਵਾ ਸਕਦੇ ਹੋ। ਇਹ ਸਿੰਗਲ ਕਲਰ ਵਿੱਚ ਆਇਆ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਨੇ, ਸਾਰੇ ਤੇ ਸਾਰੇ ਅਵੇਲੇਬਲ ਨੇ। ਪਿਓਰ ਬੀਬਾ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਫੈਂਸੀ ਥ੍ਰੈਡ ਵਰਕ ਦੇ ਨਾਲ ਘੇਰੇ ਤੇ ਵਰਕ ਆਇਆ। 2.5 ਮੀਟਰ ਦਾ ਪਿਓਰ ਮਸਲੀਨ ਦਾ ਫੈਂਸੀ ਸਟਾਈਲ ਦਾ ਪੱਟੀ ਵਰਕ ਦੇ ਨਾਲ ਦੁਪੱਟਾ ਆਇਆ। ਸੂਟ 5 ਮੀਟਰ ਦਾ ਆਲ ਓਵਰ ਹੈ, ਬਾਟਮ ਵੀ ਨਾਲ ਹੀ ਪ੍ਰਿੰਟਡ ਹੈ। 1000 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਹੈ। ਦੁਪੱਟਾ ਬੜਾ ਪਿਆਰਾ ਨਾਲ। 1000 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਚਾਰਜਸ ਤੁਹਾਨੂੰ ਇਹ ਵਾਲੇ ਜਿਹੜੇ ਸੂਟ ਹੈ ਮਿਲ ਜਾਣਗੇ। ਰੰਗ ਇਹਦੇ ਵਿੱਚ ਲਗਭਗ 7-8 ਹੈਗੇ ਨੇ। ਗਰਮੀਆਂ ਲਈ ਲਾਈਨਨ ਬਹੁਤ ਬੈਸਟ ਹੁੰਦਾ। ਲਾਈਨਨ, ਪਿਓਰ ਲਾਈਨਨ ਦੀ ਡਿਜ਼ਾਈਨਰ ਸ਼ਰਟ ਆਈ, ਡਿਜ਼ਾਈਨਰ ਦੁਪੱਟਾ, ਬਾਟਮ ਸ਼ੈਂਟੂਨ ਦਾ 1375 ਰੁਪਏ ਦਾ ਪ੍ਰਾਈਸ ਹੈ। ਦੁਪੱਟੇ ਤੇ ਤੁਹਾਨੂੰ ਲਟਕਣ ਲੱਗੀ ਮਿਲੇਗੀ। ਬਾਟਮ ਵੀ ਬਹੁਤ ਸਟਾਈਲਿਸ਼ ਹੈ, ਦੁਪੱਟਾ ਵੀ ਬਹੁਤ ਪਿਆਰਾ ਹੈ। ਸਿੰਗਲ ਕਲਰ ਹੈ ਫਿਲਹਾਲ, 1375 ਰੁਪਏ ਦਾ ਰੇਟ ਹੈ। ਸਿੰਗਲ ਕਲਰ ਨਾਲ ਆਇਆ ਹੈ, ਸਿਰਫ ਇਹੀ ਇੱਕ ਕਲਰ ਜਿੱਥੇ ਤੁਹਾਨੂੰ ਸ਼ੋਅ ਹੋ ਰਿਹਾ। ਪਿਓਰ ਕੈਮਰਿਕ ਡਿਜ਼ਾਈਨਰ ਸ਼ਰਟ ਦੇ ਨਾਲ ਡਿਜ਼ਾਈਨਰ ਕਾਟਨ ਮਲਮਲ ਦਾ ਦੁਪੱਟਾ, ਕਾਟਨ ਦਾ ਬਾਟਮ, 1000 ਰੁਪਏ 50 ਰੁਪਏ ਦਾ ਰੇਟ ਹੈ। 1050 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਵਾਲਾ ਜਿਹੜਾ ਸੂਟ ਹੈ ਉਹ ਮਿਲ ਜਾਏਗਾ। ਰੰਗ ਇਹਦੇ ਵਿੱਚ ਵੀ ਸਿੰਗਲ ਹੀ ਆਇਆ, ਸਿੰਗਲ ਡਿਜ਼ਾਈਨ, ਸਿੰਗਲ ਰੰਗ ਹੈ। ਸਿੰਗਲ ਸਿੰਗਲ ਕਲਰ ਵਿੱਚ ਕਾਫੀ ਸੂਟ ਨੇ ਜਿਹੜੇ ਆਏ ਨੇ, ਚਾਹੇ ਉਹ ਗਰਮੀਆਂ ਨਾਲ ਰਿਲੇਟਡ ਨੇ ਜਾਂ ਵੈਡਿੰਗ ਸਪੈਸ਼ਲ ਨੇ। ਪਿਓਰ ਕਾਟਨ ਡਿਜੀਟਲ ਪ੍ਰਿੰਟ ਦੇ ਨਾਲ ਡਿਜ਼ਾਈਨਰ ਸ਼ਰਟ ਆਈ ਹੈ, ਡਿਜ਼ਾਈਨਰ ਦੁਪੱਟਾ ਆਇਆ, ਕਾਟਨ ਦਾ ਬਾਟਮ ਆਇਆ। 1250 ਰੁਪਏ ਦਾ ਰੇਟ ਹੈ, ਸਿੰਗਲ ਕਲਰ ਹੈ। ਜਿਹੜਾ ਵਰਕ ਤੁਸੀਂ ਦੇਖ ਰਹੇ ਹੋ ਗਲੇ ਦੇ ਉੱਪਰ, ਬੜਾ ਪਿਆਰਾ ਵਰਕ ਹੋਇਆ ਇਹਦੇ। 1250 ਰੁਪਿਆਂ ਦੇ ਵਿੱਚ ਤੁਸੀਂ ਇਹ ਵਾਲਾ ਜਿਹੜਾ ਸੂਟ ਹੈ ਇਹ ਬਾਈ ਕਰ ਸਕਦੇ ਹੋ, ਸਿਰਫ ਤੇ ਸਿਰਫ 1250। ਸ਼ਿਪਿੰਗ ਚਾਰਜਸ ਫ੍ਰੀ ਹਨ। ਉਹ ਤੁਸੀਂ ਅਗਰ ਸੂਟ ਬਾਈ ਕਰਨਾ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਵਿਆਹਾਂ ਸ਼ਾਦੀਆਂ ਲਈ ਪਿਓਰ ਔਰਗੈਂਜ਼ਾ ਦਾ ਡਿਜ਼ਾਈਨਰ ਸ਼ਰਟ, ਬਹੁਤ ਪਿਆਰਾ ਵਰਕ ਆਇਆ, ਤੁਸੀਂ ਦੇਖ ਸਕਦੇ ਹੋ। ਕਲਰ ਇਹਦੇ ਵਿੱਚ ਵੀ ਸਿੰਗਲ ਹੀ ਆਇਆ। ਪਿਓਰ ਕਰੇਪ ਦਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਆਇਆ, ਸ਼ੈਂਟੂਨ ਦਾ ਬਾਟਮ ਆਇਆ। 1850 ਰੁਪਏ ਦਾ ਰੇਟ ਹੈ। ਕਲਰ ਇਹਦੇ ਵਿੱਚ ਵੀ ਸਿੰਗਲ ਹੀ ਹੈ, ਯੈਲੋ ਮਸਟਰਡ ਟੋਨ ਦਾ ਜਿਹੜਾ ਕਲਰ ਹੈ ਉਹ ਵਾਲਾ ਆਇਆ। 1850 ਰੁਪਏ ਦਾ ਰੇਟ ਹੈ।
ਇਹ ਵਾਲੇ ਜਿਹੜੇ ਸੂਟ ਨੇ, ਪਿਓਰ ਗਲਾਸ ਔਰਗੈਂਜ਼ਾ ਦੇ ਨਾਲ ਸ਼ਰਟ ਆਈ ਹੈ, ਹੈਂਡ ਵਰਕ ਹੋਇਆ, ਪਿਓਰ ਸ਼ਿਫੋਨ ਦਾ ਦੁਪੱਟਾ, ਦੁਪੱਟੇ ਤੇ ਵੀ ਵਰਕ ਹੈ, ਸ਼ੈਂਟੂਨ ਦਾ ਬਾਟਮ ਆਏਗਾ। ਰੰਗ ਇਹਦੇ ਵਿੱਚ ਜਿਹੜੇ ਤਿੰਨ ਨੇ, 1600 ਰੁਪਏ ਦਾ ਰੇਟ ਹੈ। ਸ਼ਰਟ ਤੇ ਹੈਂਡ ਵਰਕ ਹੋਇਆ, ਦੁਪੱਟੇ ਤੇ ਵੀ ਵਰਕ ਹੈ, ਲੈਸ ਵੀ ਲੱਗੀ ਹੈ ਨਾਲ। 1600 ਰੁਪਏ ਵਿੱਚ ਇਹ ਤੁਹਾਨੂੰ ਸੂਟ ਇੱਕ ਤੁਸੀਂ ਬਾਈ ਕਰ ਸਕਦੇ ਹੋ। ਤਿੰਨ ਰੰਗ ਨੇ ਇਹਨਾਂ ਸੂਟਾਂ ਵਿੱਚ। ਹੋਮ ਡਿਲੀਵਰੀ ਅਵੇਲੇਬਲ ਹੈ। ਅਗਰ ਤੁਸੀਂ ਆਰਡਰ ਕਰਦੇ ਹੋ ਤੇ ਸੂਟ ਜਿਹੜਾ ਤੁਹਾਡੇ ਘਰ ਤੱਕ ਆਏਗਾ। ਤੁਸੀਂ ਆਲ ਓਵਰ ਇੰਡੀਆ ਕਿਤੇ ਵੀ ਬੈਠੇ ਆਰਡਰ ਕਰੋਗੇ ਤੇ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਜਿਹੜਾ ਕਿ ਸੂਟ ਤੁਹਾਡੇ ਘਰ ਤੱਕ ਡਿਲੀਵਰ ਹੋਏਗਾ। ਇਹ ਵੀ ਸਿੰਗਲ ਕਲਰ ਦੇ ਵਿੱਚ ਆਇਆ, ਪਿਓਰ ਸ਼ਿਨੌਨ ਦਾ ਡਿਜ਼ਾਈਨਰ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਹੈ, ਡਿਜ਼ਾਈਨਰ ਕਾਟਨ ਦਾ ਦੁਪੱਟਾ ਹੈ, ਸੈਂਟੂਨ ਦਾ ਬਾਟਮ ਹੈ। 2150 ਰੁਪਏ ਦਾ ਰੇਟ ਹੈ। ਇਹਦਾ ਘੇਰਾ ਬੜਾ ਪਿਆਰਾ ਬਣਿਆ, ਦੁਪੱਟੇ ਤੇ ਵੀ ਸੇਮ ਉੱਦਾਂ ਦਾ ਹੀ ਜਿਹੜਾ ਵਰਕ ਹੈ, ਨਾਲ ਪੇਂਟ ਹੈ। ਕਲਰ ਇਹਦੇ ਵਿੱਚ ਜਿਹੜਾ ਆਇਆ ਸਿੰਗਲ ਹੈ। ਓਰੀਜਨਲ ਜਿਹੜਾ ਕੋਟਾ ਫੈਬਰਿਕ ਦੇ ਨਾਲ ਸ਼ਰਟ ਦਾ ਆਇਆ, ਹੈਂਡ ਵਰਕ ਹੈ ਸ਼ਰਟ ਤੇ ਜਿੰਨਾ ਵੀ ਹੋਇਆ। ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਸ਼ੈਂਟੂਨ ਦਾ ਬਾਟਮ ਹੈ। 2000 ਰੁਪਏ ਦਾ ਰੇਟ ਹੈ। ਤੇ ਇਹ ਸੂਟ ਤੇ ਜਿਹੜਾ ਵੀ ਘੇਰੇ ਤੇ ਗਲੇ ਤੇ ਵਰਕ ਹੋਇਆ, ਸਾਰਾ ਹੀ ਜਿਹੜਾ ਹੈ ਉਹ ਹੈਂਡ ਵਰਕ ਹੈ। ਬੜਾ ਪਿਆਰਾ ਕੰਟਰਾਸਟ ਕੀਤਾ ਗਿਆ ਆਫ ਵਾਈਟ ਦੇ ਨਾਲ ਮੈਰੂਨ ਰੈਡਿਸ਼ ਟੋਨ ਦੇ ਦੁਪੱਟੇ ਨਾਲ। ਤੇ ਕਲਰ ਇਹਦੇ ਵਿੱਚ ਵੀ ਸਿੰਗਲ ਹੀ ਹੈ, ਸਿੰਗਲ ਉਹੀ ਰੈਡਿਸ਼ ਮਜੰਟਾ ਜਿਹੜਾ ਟੋਨ ਵਿੱਚ ਦੁਪੱਟਾ ਆਉਂਦਾ ਉਹ ਵਾਲਾ। ਚਿਕਨਕਾਰੀ ਲਵਰ ਵਾਲਿਆਂ ਲਈ ਘੱਟ ਰੇਟਾਂ ਵਿੱਚ ਸੂਟ ਆਏ ਨੇ। ਇਹ ਰੰਗ ਇਹਨਾਂ ਵਿੱਚ ਜਿਹੜੇ ਨੇ ਕਈ ਬੜੇ ਪਿਆਰੇ, ਜਿਵੇਂ ਪੇਸਟਲ ਟੋਨ ਰੰਗਾਂ ਦਾ ਟੱਚ ਦਿੱਤਾ ਹੁੰਦਾ। ਕਾਟਨ ਦਾ ਲਖਨਵੀ ਵਰਕ ਦੇ ਨਾਲ ਸੂਟ ਆਇਆ, ਸ਼ਿਫੋਨ ਦਾ ਦੁਪੱਟਾ, ਕਾਟਨ ਦਾ ਬਾਟਮ ਹੈ। 620 ਰੁਪਏ ਦਾ ਰੇਟ ਹੈ ਸਿਰਫ ਤੇ 620 ਦੇ ਵਿੱਚ ਲਖਨਵੀ ਵਰਕ ਵਾਲਾ ਗਰਮੀਆਂ ਲਈ ਸਪੈਸ਼ਲ ਕਾਟਨ ਦਾ ਬਾਟਮ, ਕਾਟਨ ਦੀ ਸ਼ਰਟ ਤੇ ਨਾਲ ਸ਼ਿਫੋਨ ਦਾ ਦੁਪੱਟਾ ਤੁਹਾਨੂੰ ਮਿਲੇਗਾ। ਸੂਟ ਸਾਰੇ ਅਵੇਲੇਬਲ ਨੇ, ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.